ਸੋਸਾਇਟੀ ਜਿਹੜੀ ਆ ਉਹ ਬਹੁਤ ਫਾਸਟ ਚੇਂਜ ਹੋ ਰਹੀ ਹੈ। ਅੱਜ ਤੋਂ ਦਸ ਸਾਲ ਪਹਿਲਾਂ ਜੋ ਚੇਂਜਸ ਆਉਂਦੇ ਸੀਗੇ ਲਿਵਿੰਗ 'ਚ, ਕੁਆਲਿਟੀ ਆਫ ਲਾਈਫ 'ਚ, ਉਹ ਚੇਂਜਸ ਹੁਣ ਜਿਹੜੀ ਪਿਛਲੇ ਦਸਾਂ ਸਾਲਾਂ 'ਚ ਸੋਸਾਇਟੀ ਬਹੁਤ ਫਾਸਟ ਚੇਂਜ ਹੋ ਰਹੀ ਹੈ, ਹੈ ਨਾ।
ਹੂੰ
ਸੀਨੀਅਰ ਜਿਹੜੀ ਜਨਰੇਸ਼ਨ, ਜਿਵੇਂ ਮੇਰੇ ਪੇਰੈਂਟਸ ਨੇ, ਤੁਹਾਡੇ ਸੀਨੀਅਰ ਸੀਗੇ, ਉਹ ਜਿੱਦਾਂ ਆਪਣੀ ਲਾਈਫ ਜੀਂਦੇ ਸੀ, ਉਹ ਉਸ ਤੋਂ ਹੁਣ ਅੱਜ ਦੀ ਲਾਈਫ ਜਿਹੜੀ ਬਹੁਤ ਡਿਫਰੈਂਟ ਹੋ ਗਈ।
ਹੂੰ ਜੀ। ਡਾਕਟਰ ਸਾਹਿਬ, ਜੇ ਗੱਲ ਕੀਤੀ ਜਾਵੇ ਆਪਾਂ ਨਿਊਟ੍ਰੀਸ਼ਨ ਦੀ, ਖਾਸ ਤੌਰ ਤੇ ਕੁਝ ਇਸ ਤਰ੍ਹਾਂ ਦੀ ਚੇਂਜਸ ਆ ਜਾਂਦੀ ਹੈ ਨਿਊਟ੍ਰੀਸ਼ਨ ਦੇ ਵਿੱਚ ਵੀ ਕਿ ਆਪਾਂ ਨੂੰ ਜਿਹੜੇ ਤੱਤ ਨੇ ਉਹ ਪੂਰੇ ਨਹੀਂ ਮਿਲਦੇ, ਜਿਹਦੇ ਕਰਕੇ ਜਿਹੜੇ ਆਪਾਂ ਵੀਹ ਤੀਹ ਸਾਲ 'ਚ ਬੈਕ ਪੇਨ ਜਾਂ ਨੀ ਪੇਨ ਦੇ ਸ਼ਿਕਾਰ ਹੋ ਜਾਂਦੇ ਹਾਂ?
ਅੱਜ ਦੀ ਡੇਟ 'ਚ ਮੈਂ ਮੰਨਦਾ ਕੋਈ ਵੀ ਫੈਮਿਲੀ ਇੱਦਾਂ ਦੀ ਨਹੀਂ ਹੈ ਜਿਹਨੂੰ ਖਾਣ ਨੂੰ ਨਹੀਂ ਮਿਲ ਰਿਹਾ, ਹੈ ਨਾ।
ਜੀ।
ਬਟ ਕੀ ਖਾ ਰਹੇ ਆਪਾਂ, ਉਹਦੇ 'ਚ ਕੀ ਆਪਾਂ ਨੂੰ ਮਿਲ ਰਿਹਾ ਅਤੇ ਆਪਣੀ ਚੋਇਸ ਕੀ ਹੈ, ਉਹ ਬਹੁਤ ਇੰਪੋਰਟੈਂਟ ਹੋ ਗਈ।
ਹੂੰ
ਜਿਹੜੀ ਫਸਲ ਨੂੰ ਪੰਛੀ ਨਹੀਂ ਖਾਂਦੇ, ਜਿਹੜੀ ਫਸਲ ਨੂੰ ਕੋਈ ਬਿਮਾਰੀ ਨਹੀਂ ਲੱਗਦੀ, ਕੋਈ ਕੀੜਾ ਨਹੀਂ ਲੱਗਦਾ, ਕੋਈ ਪਸ਼ੂ ਉਹਨੂੰ ਖਰਾਬ ਨਹੀਂ ਕਰਦਾ, ਉਹ ਇੱਕ ਤਰ੍ਹਾਂ ਨਾਲ ਨੇਚਰ ਵੱਲੋਂ ਉਹ ਨੋਨ ਡਾਈਜੈਸਟੇਬਲ ਫੂਡ ਬਣ ਗਿਆ ਹੈਗਾ ਅਤੇ ਆਪਾਂ ਉਹੀ non digestible, bio engineered, genetically modified food ਖਾ ਰਹੇ ਹਾਂ।
ਹੂੰ ਹੂੰ ਡਾਕਟਰ ਸਾਹਿਬ, ਸਰਦੀਆਂ ਦਾ ਮੌਸਮ ਚੱਲ ਰਿਹਾ, ਸਰਦੀਆਂ ਦੇ ਵਿੱਚ ਲੋਕ ਬਹੁਤ ਪੀੜਤ ਹੁੰਦੇ ਨੇ, ਤੁਹਾਡਾ ਤਾਂ ਰੋਜ਼ ਹੀ ਪੇਸ਼ੈਂਟਸ ਦੇ ਨਾਲ ਵਾਰਤਾਲਾਪ ਹੁੰਦਾ। ਕਿਹੜੀ ਕੰਡੀਸ਼ਨ ਜਿਹੜੀ ਤੁਸੀਂ ਜ਼ਿਆਦਾ ਦੇਖਦੇ ਹੋ ਕਿ ਬੱਚਿਆਂ ਔਰ ਯੰਗਸਟਰ ਦੇ ਵਿੱਚ ਆ ਰਹੀ ਹੈ, ਔਰ ਤੁਸੀਂ ਉਹਦਾ ਕਿਸ ਤਰੀਕੇ ਨਾਲ ਸਮਾਧਾਨ ਕਰਦੇ ਹੋ, ਕੀ ਉਹਨਾਂ ਨੂੰ ਗਾਈਡ ਕਰਦੇ ਹੋ, ਕਿਸ ਤਰ੍ਹਾਂ ਐਡਵਾਈਸ ਕਰਦੇ ਹੋ?
ਸਭ ਤੋਂ ਕਾਮਨ ਅੱਜ ਦੀ ਡੇਟ 'ਚ ਮਸਲ ਪੇਨ ਸ਼ੁਰੂ ਹੋ ਗਈਆਂ ਨੇ।
ਹੂੰ
ਐਵਰੀਬਡੀ is complaining, ਹਰ ਬੰਦਾ ਕਹਿ ਰਿਹਾ ਕਿ ਜੀ ਮੈਨੂੰ ਜੋੜ ਦੁਖਦੇ ਆ, ਮੇਰੀ ਕਮਰ ਦੁਖਦੀ ਹੈ, ਮੇਰੇ ਮਸਲ ਵੀਕ ਲੱਗਦੇ ਆ, ਮੇਰੇ ਤੋਂ ਬੈਠ ਕੇ ਉੱਠਿਆ ਨਹੀਂ ਜਾਂਦਾ। ਜਾਂ ਮਿਡਲ ਏਜ 'ਚ ਜ਼ਿਆਦਾ ਕਾਮਨ ਹੋ ਰਿਹਾ, ਓਲਡ ਏਜ 'ਚ ਤਾਂ ਐਕਸਪੈਕਟਡ ਹੀ ਆ, ਕੁਛ ਹੋਣਾ ਚਾਹੀਦਾ, ਹੈ ਨਾ।
ਇਹ ਸਪੈਸੀਫਿਕ ਕੋਈ ਏਜ ਵੀ ਹੈਗੀ ਹੈ? ਮਿਡਲ ਏਜ। ਜੀ।
ਬਟ ਮਿਡਲ ਏਜ ਦੇ ਵਿੱਚ, ਯੰਗਰ ਏਜ, ਮਤਲਬ ਪੱਚੀ ਤੀਹ ਸਾਲ ਦੀ ਏਜ ਤੋਂ ਵੀ ਇਹ ਸਾਰਾ ਕੁਛ ਸ਼ੁਰੂ ਹੋ ਰਿਹਾ।
Jan Hetaishi, टी ਆਰ ਪੀ नहीं भरोसा आपका।
ਤੁਸੀਂ ਜੁੜੇ ਹੋ Jan Hetaishi ਦੇ ਨਾਲ। ਅੱਜ ਗੱਲ ਕਰਾਂਗੇ ਬੋਨ ਹੈਲਥ ਦੀ। ਅਕਸਰ ਹੀ ਅਸੀਂ ਦੇਖਦੇ ਹਾਂ ਕਿ ਜਿਹੜੀਆਂ ਪ੍ਰੋਬਲਮਸ ਸਾਨੂੰ ਏਜ ਦੇ ਅਕੋਰਡਿੰਗ ਹੁੰਦੀਆਂ ਸੀਗੀਆਂ ਸੱਠ ਸੱਤਰ ਸਾਲ ਦੇ ਵਿੱਚ ਜਾ ਕੇ, ਅੱਜ ਕੱਲ੍ਹ ਯੰਗਸਟਰ ਨੂੰ ਉਹ ਪ੍ਰੋਬਲਮ ਸ਼ੁਰੂ ਹੋ ਗਈਆਂ। ਕਿਸੇ ਦੇ ਨੀ ਪੇਨ ਆ ਗਈ ਹੈ, ਕਿਸੇ ਦੀ ਬੈਕ ਪੇਨ ਹੋ ਗਈ ਹੈ ਔਰ ਕਿਸੇ ਤੋਂ ਚੱਲਿਆ ਨਹੀਂ ਜਾ ਰਿਹਾ। ਇਸ ਤਰ੍ਹਾਂ ਦੀ ਜਿਹੜੀ ਪ੍ਰੋਬਲਮਸ ਉਹ ਫੇਸ ਕਰ ਰਹੇ ਨੇ, ਇਹਦਾ ਕੀ ਕਾਰਨ ਹੈ? ਮਤਲਬ ਕਿਉਂ ਇਸ ਤਰ੍ਹਾਂ ਦੀ ਜਿਹੜੀ ਕੰਡੀਸ਼ਨ ਹੈ ਬਣ ਜਾਂਦੀ ਹੈ ਕਿ ਜਿਹੜੀ ਪ੍ਰੋਬਲਮ ਆਪਾਂ ਨੂੰ ਏਜ ਦੇ ਅਕੋਰਡਿੰਗ ਆਉਣੀ ਚਾਹੀਦੀ, ਉਹ ਅਰਲੀ ਏਜ ਦੇ ਵਿੱਚ ਉਹਦੇ ਸਿੰਪਟਮ ਦਿਖ ਰਹੇ ਨੇ ਤੇ ਲੋਕ ਕਿਤੇ ਨਾ ਕਿਤੇ ਘਬਰਾ ਜਾਂਦੇ ਨੇ ਕਿ ਯਾਰ ਹੁਣ ਕਰੀਏ ਤੇ ਕਰੀਏ ਕੀ। ਇਸੇ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਤਜਰਬੇਕਾਰ ਡਾਕਟਰ ਸਾਹਿਬ ਆਪਣੇ ਅਵਤਾਰ ਸਿੰਘ ਖਰੇ ਜੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਜਿਨ੍ਹਾਂ ਦਾ ਇਸੇ ਫੀਲਡ ਦੇ ਵਿੱਚ ਮਹਾਰਤ ਹਾਸਲ ਕੀਤੀ, ਰੋਜ਼ ਪੇਸ਼ੈਂਟਸ ਵੀ ਦੇਖਦੇ ਨੇ ਕਿ ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਪ੍ਰੋਬਲਮਸ ਆਉਂਦੀ ਹੈ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ Jan Hetaishi ਤੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿਕਾਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਇਹ ਜਿਸ ਤਰ੍ਹਾਂ ਗੱਲ ਕੀਤੀ ਜਾਵੇ ਕਿ ਜਿਹੜੀ ਆਪਾਂ ਸ਼ੁਰੂਆਤ ਹੀ ਆਪਾਂ ਉੱਥੋਂ ਹੀ ਕਰਦੇ ਵੀ ਜਿੱਦਾਂ ਆਪਾਂ ਸੱਤਰ ਅੱਸੀ ਸਾਲ ਦੀ ਏਜ ਦੇ ਵਿੱਚ ਆਪਾਂ ਕਹਿੰਦੇ ਵੀ ਨੀ ਪੇਨ ਆ ਗਈ ਜਾਂ ਜੁਆਇੰਟ ਪੇਨ ਆ ਗਈ ਜਾਂ ਬੈਕ ਪੇਨ ਆ ਗਈ, ਪਰ ਅੱਜ ਕੱਲ੍ਹ ਵੀਹ ਤੀਹ ਸਾਲ ਦੇ ਨੌਜਵਾਨ ਮੁੰਡੇ ਕੁੜੀਆਂ ਫੇਸ ਕਰ ਰਹੇ ਨੇ, ਕਾਰਨ ਕੀ ਲੱਗਦਾ ਤੁਹਾਨੂੰ?
ਮੈਂ ਬਹੁਤ ਦੇਖੋ, ਸੁਸਾਇਟੀ ਜਿਹੜੀ ਆ ਉਹ ਬਹੁਤ ਫਾਸਟ ਚੇਂਜ ਹੋ ਰਹੀ ਹੈ। ਅੱਜ ਤੋਂ ਦਸ ਸਾਲ ਪਹਿਲਾਂ ਜੋ ਚੇਂਜਸ ਆਉਂਦੇ ਸੀਗੇ ਲਿਵਿੰਗ 'ਚ, ਕੁਆਲਿਟੀ ਆਫ ਲਾਈਫ 'ਚ, ਉਹ ਚੇਂਜਸ ਹੁਣ ਜਿਹੜੀ ਪਿਛਲੇ ਦਸਾਂ ਸਾਲਾਂ 'ਚ ਸੁਸਾਇਟੀ ਬਹੁਤ ਫਾਸਟ ਚੇਂਜ ਹੋ ਰਹੀ ਹੈ, ਹੈ ਨਾ।
ਹੂੰ
ਆਪਣੀ quality of life, the way we live, what we eat, ਕੀ ਆਪਾਂ ਖਾਂਦੇ ਹਾਂ, ਕਿਸ ਤਰ੍ਹਾਂ ਰਹਿੰਦੇ ਹਾਂ, ਕਿੱਦਾਂ ਐਕਸਰਸਾਈਜ਼ ਕਰਦੇ ਹਾਂ, ਉਹ ਸਾਰੀਆਂ ਚੀਜ਼ਾਂ ਬਹੁਤ ਜ਼ਿਆਦਾ ਡਿਫਰੈਂਟ ਹੋ ਗਈਆਂ। ਜੋ ਆਪਣੇ ਤੋਂ ਸੀਨੀਅਰ ਜਿਹੜੀ ਜਨਰੇਸ਼ਨ, ਜਿਵੇਂ ਮੇਰੇ ਪੇਰੈਂਟਸ ਨੇ, ਤੁਹਾਡੇ ਸੀਨੀਅਰ ਸੀਗੇ, ਉਹ ਜਿੱਦਾਂ ਆਪਣੀ ਲਾਈਫ ਜੀਂਦੇ ਸੀ, ਉਹ ਉਸ ਤੋਂ ਹੁਣ ਅੱਜ ਦੀ ਲਾਈਫ ਜਿਹੜੀ ਬਹੁਤ ਡਿਫਰੈਂਟ ਹੋ ਗਈ।
ਹੂੰ ਜੀ ਹੂੰ
ਇੱਕ ਟਾਈਮ 'ਤੇ ਸੀ ਜਦੋਂ ਹੈਲਥ ਨੂੰ ਪ੍ਰਾਇਓਰਿਟੀ ਨਹੀਂ ਸੀ ਦਿੱਤੀ ਜਾਂਦੀ, ਹੈਲਥ ਠੀਕ ਰਹਿੰਦੀ ਸੀ, ਜਦੋਂ ਕੋਈ ਬਿਮਾਰੀ ਆਉਂਦੀ ਸੀ ਤਾਂ ਉਹਦਾ ਇਲਾਜ ਕੀਤਾ ਜਾਂਦਾ ਸੀ।
ਹੂੰ ਹੂੰ
ਪਰ ਹੁਣ ਇੱਕ ਟਾਈਮ ਆ ਗਿਆ ਪ੍ਰੀਵੈਂਸ਼ਨ ਦਾ।
ਜੀ
ਆਪਾਂ ਨੂੰ ਰੈਗੂਲਰਲੀ ਆਪਣਾ ਚੈੱਕਅਪ, ਆਪਣੀ ਹੈਲਥ ਨੂੰ ਟਾਈਮ, ਐਨਰਜੀ ਅਤੇ ਕੁਛ ਇਨਵੈਸਟਮੈਂਟ ਦੇਣੀ ਜ਼ਰੂਰੀ ਹੁੰਦੀ ਹੈ ਤਾਂ ਕਿ ਆਪਾਂ ਗੁੱਡ ਹੈਲਥ 'ਚ ਰਹਿ ਸਕੀਏ।
ਹੂੰ ਹੂੰ
ਹੁਣ ਜਿਹੜੀ ਤੁਹਾਡਾ ਕੁਐਸਚਨ ਹੈ ਕਿ ਹੈਲਥ ਜਿਹੜੀ ਹੈ ਉਹ ਅਰਲੀ ਏਜ 'ਤੇ ਖਰਾਬ ਕਿਉਂ ਹੋ ਰਹੀ ਹੈ, ਹਰ ਤਰ੍ਹਾਂ ਦੀ ਹੈਲਥ ਖਰਾਬ ਹੋ ਰਹੀ ਹੈ।
ਜੀ
Bone and health, joint health ਵੀ ਖਰਾਬ ਹੋ ਰਹੀ ਹੈ, ਹਾਰਟ ਅਟੈਕ ਵੀ ਜਲਦੀ ਏਜ 'ਤੇ ਹੋ ਰਹੇ ਨੇ, ਕੈਂਸਰ ਬਹੁਤ ਜ਼ਿਆਦਾ ਕਾਮਨ ਹੋ ਰਹੇ ਨੇ, ਛੋਟੀ ਏਜ ਤੋਂ ਸ਼ੁਰੂ ਹੋ ਰਹੇ ਨੇ।
ਹੂੰ ਹੂੰ
ਜਿਹੜੀਆਂ ਬਿਮਾਰੀਆਂ ਓਲਡ ਏਜ 'ਚ ਜਾ ਕੇ ਆਉਣੀਆਂ ਹੁੰਦੀਆਂ ਸੀ, ਉਹ ਮਿਡਲ ਏਜ ਤੋਂ ਆਉਣੀਆਂ ਸ਼ੁਰੂ ਹੋ ਗਈਆਂ ਅਤੇ ਹੁਣ ਯੰਗਰ ਜਨਰੇਸ਼ਨ ਵੀ ਉਹਦੀ ਵਿੱਚ ਚਪੇਟ 'ਚ ਆ ਰਹੀ ਹੈ, ਹੈ ਨਾ।
ਹੂੰ ਚਪੇਟ 'ਚ ਜੀ।
ਤੋ ਇਹਦਾ ਰੀਜ਼ਨ ਸਭ ਤੋਂ ਇੰਪੋਰਟੈਂਟ ਆਹੀ ਹੈ ਕਿ ਆਪਾਂ ਆਪਣੀ ਕੁਆਲਿਟੀ ਆਫ ਲਾਈਫ ਨੂੰ ਅੱਛੀ ਤਰ੍ਹਾਂ ਮੇਨਟੇਨ ਨਹੀਂ ਕਰ ਰਹੇ।
ਹੂੰ
ਕੁਆਲਿਟੀ ਆਫ ਲਾਈਫ ਦੇ ਵਿੱਚ ਸਭ ਤੋਂ ਪਹਿਲਾਂ ਹੁੰਦਾ ਕਿ ਬੱਚਾ ਜਦੋਂ ਗਰੋ ਕਰਦਾ ਹੈਗਾ, ਉਹ ਆਪਣੀ ਕਿੰਨੀ bone health maintain build up ਕਰਦਾ ਹੈ ਨਾ, ਬੋਨ ਕਿੰਨੀ ਤਾਕਤਵਰ ਬਣਦੀ ਆ, ਮਸਲ ਕਿੰਨੇ ਬਿਲਡ ਅਪ ਹੁੰਦੇ ਨੇ, ਟੈਂਡਨ, ਲਿਗਾਮੈਂਟਸ ਕਿੰਨੀ ਸਟਰੈਂਥ ਬਣਦੀਆਂ ਨੇ।
ਹੂੰ
ਉਹ ਚੀਜ਼ ਜਿਹੜੀ ਆ ਮਿਡਲ ਏਜ ਤੋਂ ਬਾਅਦ ਲੂਜ਼ ਹੋਣੀ ਸ਼ੁਰੂ ਹੋ ਜਾਂਦੀ ਹੈ।
ਹੂੰ
ਹੱਡੀ ਖੁਰਨੀ ਆ, ਹੱਡੀ ਦਾ ਬੈਲੈਂਸ ਇਸ ਤਰ੍ਹਾਂ ਹੁੰਦਾ ਕਿ ਬੱਚਾ ਬਰੋ ਗਰੋ ਕਰਦਾ, ਮਿਡਲ ਏਜ 'ਚ ਜਿੰਨੀ ਹੱਡੀ ਬਣਦੀ ਹੈ ਉਨੀ ਖੁਰਦੀ ਰਹਿੰਦੀ ਹੈ ਅਤੇ ਇੱਕ ਓਲਡ ਏਜ 'ਚ ਆ ਕੇ ਖਾਸ ਕਰਕੇ ਲੇਡੀਜ਼ ਦੇ ਵਿੱਚ ਮੀਨੋਪੌਜ਼ ਤੋਂ ਬਾਅਦ ਹੱਡੀ ਖੁਰਨ ਦੀ ਸਪੀਡ ਬਹੁਤ ਤੇਜ਼ ਹੋ ਜਾਂਦੀ ਹੈ।
ਹੂੰ ਜੀ
ਉਹਦੇ ਵਿੱਚ ਸਭ ਤੋਂ ਵੱਧ ਇੰਪੋਰਟੈਂਟ ਰੋਲ ਹੈਗਾ ਗੁੱਡ ਹੈਲਥ ਅਤੇ ਐਕਸਰਸਾਈਜ਼ ਦਾ।
ਹੂੰ ਹੂੰ
ਜੇ ਐਕਸਰਸਾਈਜ਼ ਕਰਾਂਗੇ, ਡੰਬਲ ਚੱਕ ਕੇ ਬਿਲਡ ਅਪ ਕਰਾਂਗੇ ਤਾਂ ਹੀ ਬਾਈਸੈਪਸ ਬਣੇਗਾ, ਜੇ ਡਾਈਟ ਖਾਈ ਜਾਵਾਂਗੇ ਤਾਂ ਬਾਈਸੈਪਸ ਨਹੀਂ ਬਿਲਡ ਅਪ ਹੋਏਗਾ, ਹੈ ਨਾ।
ਹੂੰ ਹੂੰ
ਤੋ ਖੈਰ ਹੁਣ ਅਵੇਅਰਨੈਸ ਆ ਗਈ ਹੈ, ਬਹੁਤ ਲੋਕ ਜਿੰਮ ਜਾਣ ਲੱਗ ਗਏ ਨੇ, ਬਟ ਮੈਂ ਫਿਰ ਵੀ ਪਰਸਨਲੀ ਮੰਨਦਾ ਕਿ ਜਿਹੜੀ ਆਊਟਡੋਰ ਫਿਜ਼ੀਕਲ ਐਕਟੀਵਿਟੀ ਬੱਚੇ ਜਨਰਲ ਕਰਦੇ ਨੇ ਸਕੂਲਾਂ ਵਿੱਚ, ਕਾਲਜਸ ਵਿੱਚ, ਘਰ ਦੇ ਵਿੱਚ, ਉਹ ਜ਼ਿਆਦਾ ਇੰਪੋਰਟੈਂਟ ਆ rather than going to a gym and doing specific ਬੜੀਆਂ ਲਿਮਿਟਿਡ ਐਕਸਰਸਾਈਜ਼ਸ ਕਰਨ ਨਾਲੋਂ।
ਡਾਕਟਰ ਸਾਹਿਬ, ਜੇ ਗੱਲ ਕੀਤੀ ਜਾਵੇ ਆਪਾਂ ਨਿਊਟ੍ਰੀਸ਼ਨ ਦੀ, ਖਾਸ ਤੌਰ ਤੇ ਕੁਝ ਇਸ ਤਰ੍ਹਾਂ ਦੀ ਚੇਂਜਿਸ ਆ ਜਾਂਦੀ ਹੈ ਨਿਊਟ੍ਰੀਸ਼ਨ ਦੇ ਵਿੱਚ ਵੀ ਕਿ ਆਪਾਂ ਨੂੰ ਜਿਹੜੇ ਤੱਤ ਨੇ ਉਹ ਪੂਰੇ ਨਹੀਂ ਮਿਲਦੇ, ਜਿਹਦੇ ਕਰਕੇ ਜਿਹੜੇ ਆਪਾਂ ਵੀਹ ਤੀਹ ਸਾਲ 'ਚ ਬੈਕ ਪੇਨ ਜਾਂ ਨੀ ਪੇਨ ਦੇ ਸ਼ਿਕਾਰ ਹੋ ਜਾਂਦੇ ਹਾਂ?
ਅੱਜ ਦੀ ਡੇਟ 'ਚ ਮੈਂ ਮੰਨਦਾ ਕੋਈ ਵੀ ਫੈਮਿਲੀ ਇੱਦਾਂ ਦੀ ਨਹੀਂ ਹੈ ਜਿਹਨੂੰ ਖਾਣ ਨੂੰ ਨਹੀਂ ਮਿਲ ਰਿਹਾ, ਹੈ ਨਾ।
ਜੀ
ਬਟ ਕੀ ਖਾ ਰਹੇ ਹਾਂ ਆਪਾਂ, ਉਹਦੇ 'ਚ ਕੀ ਆਪਾਂ ਨੂੰ ਮਿਲ ਰਿਹਾ ਅਤੇ ਆਪਣੀ ਚੋਇਸ ਕੀ ਹੈ, ਉਹ ਬਹੁਤ ਇੰਪੋਰਟੈਂਟ ਹੋ ਗਈ। ਐਵਰੇਜ ਹੈਲਦੀ ਫੂਡ ਜਿਹੜਾ ਉਹ ਬਹੁਤ ਲੋਕ ਨੂੰ ਲੋਕਾਂ ਨੂੰ ਸਮਝ ਨਹੀਂ ਆਉਂਦੀ ਕਿ ਕੀ ਖਾਣਾ ਹੈਗਾ।
ਹੂੰ
ਦੂਸਰੀ ਇੰਪੋਰਟੈਂਟ ਚੀਜ਼ ਹੈਗੀ ਕਿ ਜਿਹੜਾ ਵੀ ਫੂਡ ਮਿਲ ਰਿਹਾ ਉਹ ਬਾਇਓ ਇੰਜੀਨੀਅਰਡ ਫੂਡ ਹੈ। ਅੱਜ ਦੀ ਡੇਟ 'ਚ ਆਪਾਂ ਨੂੰ ਜੈਨੇਟਿਕਲੀ ਮੋਡੀਫਾਈਡ ਸੀਡਸ ਦੇ ਜਿਹੜੀ ਹਾਰਵੈਸਟ ਆ ਉਹ ਮਿਲਦਾ ਪਿਆ ਹੈਗਾ। ਉਹ ਸਾਰਾ ਜੈਨੇਟਿਕਲੀ ਮੋਡੀਫਾਈਡ ਫੂਡ ਅਤੇ ਬਾਇਓ ਇੰਜੀਨੀਅਰਡ ਫੂਡ ਇਸ ਤਰ੍ਹਾਂ ਦਾ ਫੂਡ ਆ ਜਿਹੜਾ ਕਿ ਮੈਂ ਮੰਨਦਾ ਕਿ ਡਾਈਜੈਸਟ ਕਰਨਾ, ਪਚਾਉਣਾ ਹੀ ਔਖਾ ਹੋ ਗਿਆ।
ਹੂੰ
ਜਿਹੜੀ ਫਸਲ ਨੂੰ ਪੰਛੀ ਨਹੀਂ ਖਾਂਦੇ, ਜਿਹੜੀ ਫਸਲ ਨੂੰ ਕੋਈ ਬਿਮਾਰੀ ਨਹੀਂ ਲੱਗਦੀ, ਕੋਈ ਕੀੜਾ ਨਹੀਂ ਲੱਗਦਾ, ਕੋਈ ਪਸ਼ੂ ਉਹਨੂੰ ਖਰਾਬ ਨਹੀਂ ਕਰਦਾ, ਉਹ ਇੱਕ ਤਰ੍ਹਾਂ ਨਾਲ ਨੇਚਰ ਵੱਲੋਂ ਉਹ ਨਾਨ ਡਾਈਜੈਸਟੇਬਲ ਫੂਡ ਬਣ ਗਿਆ ਹੈਗਾ ਅਤੇ ਆਪਾਂ ਉਹੀ non digestible, bio engineered, genetically modified food ਖਾ ਰਹੇ ਹਾਂ।
ਹੂੰ ਹੂੰ ਕੀ ਆਪਾਂ ਉਸ ਦੌਰ ਦੇ ਵਿੱਚ, ਜਿਹੜੇ ਦੌਰ ਦੀ ਆਪਾਂ ਗੱਲ ਕੀਤੀ ਹੈ ਪੁਰਾਣੀ ਖੁਰਾਕਾਂ ਦੀ ਜਾਂ ਪੁਰਾਣੀ ਸਿਹਤ ਵੀ, ਜਿਹਦੇ ਵਿੱਚ ਆਪਾਂ ਮਤਲਬ ਸੱਠ ਸੱਤਰ ਸਾਲ ਤੱਕ ਆਪਾਂ ਨੂੰ ਜੁਆਇੰਟ ਵੀ ਕੋਈ ਪੇਨ ਨਹੀਂ ਕਰਦੇ ਸੀ, ਬੈਕ ਪੇਨ ਨਹੀਂ ਆਉਂਦੀ ਸੀ, ਉੱਥੇ ਤੱਕ ਜੇ ਜਾਣਾ ਹੋਵੇ ਤਾਂ ਹੁਣ ਕੀ ਇੰਪਰੂਵ ਕਰਨਾ ਪਏਗਾ? ਮਤਲਬ ਜਨਰਲ ਜੇ ਆਪਾਂ ਗੱਲ ਕੀਤੀ ਜਾਵੇ ਵੀ ਉਹੀ ਆਪਾਂ ਲਾਈਫ ਸਟਾਈਲ ਕੀ ਅੱਜ ਦੀ ਤਰੀਕ 'ਚ ਮੇਨਟੇਨ ਕਰ ਸਕਦੇ ਹਾਂ?
ਮੇਰੇ ਖਿਆਲ ਸਭ ਤੋਂ ਇੰਪੋਰਟੈਂਟ, ਮੈਂ ਦੁਬਾਰਾ ਉਹੀ ਗੱਲ ਕਰ ਰਿਹਾ ਕਿ ਜਿਹੜਾ ਜੋ ਆਪਾਂ ਨੂੰ ਖੁਰਾਕ ਮਿਲ ਰਹੀ ਹੈ ਉਹਦੇ ਵਿੱਚ ਗਵਰਮੈਂਟਸ ਦਾ ਬਹੁਤ ਰੋਲ ਹੈ, ਹੈ ਨਾ। ਆਪਾਂ ਨੂੰ ਜੋ ਮਿਲ ਰਿਹਾ, ਜੋ ਸਪਲਾਈ ਆ ਰਹੀ ਹੈ, ਉਹ ਅੱਛੀ quality food, organic food, organic seeds ਤੋਂ ਬਣੇ ਹੋਏ ਜਿਹੜੇ ਫਸਲਾਂ 'ਚੋਂ ਸੀਰੀਅਲਸ ਅਤੇ ਖੁਰਾਕ ਲੈਣੀ ਚਾਹੀਦੀ ਹੈ। ਐਕਸਰਸਾਈਜ਼ ਮੋਸਟ ਇੰਪੋਰਟੈਂਟ ਹੈ ਅਤੇ ਜੋ ਵੀ ਆਪਾਂ ਖਾ ਰਹੇ ਹਾਂ ਉਹ ਉਹਨਾਂ ਉਹਨਾਂ ਮੀਲ ਖਾਣਾ ਚਾਹੀਦਾ ਜਿਹੜਾ ਕਿ ਬਾਡੀ ਡਾਈਜੈਸਟ ਕਰਕੇ ਉਹਨੂੰ ਅੱਛੀ ਤਰ੍ਹਾਂ ਯੂਟੀਲਾਈਜ਼ ਕਰ ਸਕੇ।
ਹੂੰ
ਸੈਕਿੰਡ ਮੋਸਟ ਇੰਪੋਰਟੈਂਟ ਚੀਜ਼ ਐਕਸਰਸਾਈਜ਼ ਹੈ।
ਹੂੰ
ਐਕਸਰਸਾਈਜ਼ ਮਤਲਬ ਕਿ ਐਟਲੀਸਟ ਇੰਨਾ ਬਾਡੀ ਮੈਟਾਬੋਲਿਜ਼ਮ ਫਾਸਟ ਕਰ ਸਕੀਏ ਕਿ ਆਪਾਂ ਮੰਨ ਕੇ ਚੱਲੀਏ ਕਿ ਪਸੀਨਾ ਆ ਗਿਆ ਇੱਕ ਵਾਰੀ, ਹੈ ਨਾ।
ਠੀਕ ਹੈ। ਹੂੰ
ਤਾਂ ਜੇ ਆਪਾਂ ਕਹਿੰਦੇ ਹਾਂ ਕਿ ਆਪਾਂ ਜਿੰਮ ਦੇ ਵਿੱਚ ਏ ਸੀ ਦੇ ਇਨਵਾਇਰਮੈਂਟ ਦੇ ਵਿੱਚ ਐਕਸਰਸਾਈਜ਼ ਕਰਕੇ ਆ ਜਾਂਦੇ ਹਾਂ ਤਾਂ ਬਾਡੀ ਦੀ ਮੈਟਾਬੋਲਿਜ਼ਮ ਹੀ ਨਹੀਂ ਫਾਸਟ ਹੁੰਦੀ, ਤਾਂ ਉਹ ਐਕਸਰਸਾਈਜ਼ ਬਹੁਤ ਅੱਛੀ ਯੂਜ਼ਫੁਲ ਨਹੀਂ ਹੋ ਪਾਉਂਦੀ।
ਹੂੰ
ਪਰ ਜੇ ਆਪਾਂ ਆਊਟਡੋਰ ਐਕਟੀਵਿਟੀ ਕਰਦੇ ਹਾਂ, ਕੋਈ ਰਨਿੰਗ ਕਰ ਰਹੇ ਹਾਂ, ਕੋਈ ਗੇਮ ਖੇਡਦੇ ਹਾਂ, ਜਿਹਦੇ ਨਾਲ ਕਿ ਬਾਡੀ ਦੀ ਮੈਟਾਬੋਲਿਜ਼ਮ ਇੰਨੀ ਫਾਸਟ ਹੁੰਦੀ ਹੈ ਕਿ ਸਵੈਟਿੰਗ ਹੋ ਜਾਂਦੀ ਹੈ, ਉਹ ਐਕਸਰਸਾਈਜ਼ ਜਿਹੜੀ ਹੈ ਉਹ ਜ਼ਿਆਦਾ ਯੂਜ਼ਫੁਲ ਹੁੰਦੀ ਹੈ।
ਡਾਕਟਰ ਸਾਹਿਬ, ਸਰਦੀਆਂ ਦਾ ਮੌਸਮ ਚੱਲ ਰਿਹਾ, ਸਰਦੀਆਂ ਦੇ ਵਿੱਚ ਲੋਕ ਬਹੁਤ ਪੀੜਤ ਹੁੰਦੇ ਨੇ, ਤੁਹਾਡਾ ਤਾਂ ਰੋਜ਼ ਹੀ ਪੇਸ਼ੈਂਟਸ ਦੇ ਨਾਲ ਵਾਰਤਾਲਾਪ ਹੁੰਦਾ। ਕਿਹੜੀ ਕੰਡੀਸ਼ਨ ਜਿਹੜੀ ਤੁਸੀਂ ਜ਼ਿਆਦਾ ਦੇਖਦੇ ਹੋ ਕਿ ਬੱਚਿਆਂ ਔਰ ਯੰਗਸਟਰ ਦੇ ਵਿੱਚ ਆ ਰਹੀ ਹੈ, ਔਰ ਤੁਸੀਂ ਉਹਦਾ ਕਿਸ ਤਰੀਕੇ ਨਾਲ ਸਮਾਧਾਨ ਕਰਦੇ ਹੋ, ਕੀ ਉਹਨਾਂ ਨੂੰ ਗਾਈਡ ਕਰਦੇ ਹੋ, ਕਿਸ ਤਰ੍ਹਾਂ ਐਡਵਾਈਸ ਕਰਦੇ ਹੋ?
ਸਭ ਤੋਂ ਕਾਮਨ ਅੱਜ ਦੀ ਡੇਟ 'ਚ ਮਸਲ ਪੇਨ ਸ਼ੁਰੂ ਹੋ ਗਈਆਂ ਨੇ।
ਹੂੰ
ਐਵਰੀਬਡੀ is complaining, ਹਰ ਬੰਦਾ ਕਹਿ ਰਿਹਾ ਕਿ ਜੀ ਮੈਨੂੰ ਜੋੜ ਦੁਖਦੇ ਆ, ਮੇਰੀ ਕਮਰ ਦੁਖਦੀ ਹੈ, ਮੇਰੇ ਮਸਲ ਵੀਕ ਲੱਗਦੇ ਆ, ਮੇਰੇ ਤੋਂ ਬੈਠ ਕੇ ਉੱਠਿਆ ਨਹੀਂ ਜਾਂਦਾ। ਜਾਂ ਮਿਡਲ ਏਜ 'ਚ ਜ਼ਿਆਦਾ ਕਾਮਨ ਹੋ ਰਿਹਾ, ਓਲਡ ਏਜ 'ਚ ਤਾਂ ਐਕਸਪੈਕਟਡ ਹੀ ਆ ਕੁਛ ਹੋਣਾ ਚਾਹੀਦਾ, ਹੈ ਨਾ, ਬਟ ਮਿਡਲ ਏਜ ਦੇ ਵਿੱਚ, ਯੰਗਰ ਏਜ, ਮਤਲਬ ਪੱਚੀ ਤੀਹ ਸਾਲ ਦੀ ਏਜ ਤੋਂ ਵੀ ਇਹ ਸਾਰਾ ਕੁਛ ਸ਼ੁਰੂ ਹੋ ਰਿਹਾ।
ਇਹ ਸਪੈਸੀਫਿਕ ਕੋਈ ਏਜ ਵੀ ਹੈਗੀ ਹੈ? ਮਿਡਲ ਏਜ। ਹੂੰ ਜੀ। ਹੂੰ
ਇਹਦੇ 'ਚ ਸਭ ਤੋਂ ਇੰਪੋਰਟੈਂਟ ਵਿਟਾਮਿਨ ਡੀ ਦੀ ਡੈਫੀਸ਼ੀਐਂਸੀ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੀ ਹੈ।
ਹੂੰ
ਵਿਟਾਮਿਨ ਡੀ ਸਾਰਿਆਂ ਨੂੰ ਪਤਾ ਕਿ ਬਹੁਤ ਇੰਪੋਰਟੈਂਟ ਹੈ, ਪਰ ਸਾਰਿਆਂ ਨੂੰ ਇਹ ਨਹੀਂ ਪਤਾ ਕਿ ਵਿਟਾਮਿਨ ਡੀ ਜਿਹੜਾ ਉਹ ਕੈਲਸ਼ੀਅਮ ਦਾ ਕੈਰੀਅਰ ਹੈਗਾ।
ਹੂੰ
ਪੇਟ ਦੇ ਵਿੱਚੋਂ ਜਿਹੜਾ ਆਪਾਂ ਕੈਲਸ਼ੀਅਮ ਖਾਂਦੇ ਹਾਂ ਉਹਨੂੰ ਅਬਜ਼ੋਰਬ ਕਰਕੇ ਬਲੱਡ ਰਾਹੀਂ ਬੋਨ ਤੱਕ ਪਹੁੰਚਾਉਂਦਾ, ਅਤੇ ਵਿਟਾਮਿਨ ਕੈਲਸ਼ੀਅਮ ਜਿਹੜਾ ਵਾ ਉਹ ਬਾਡੀ ਦੇ ਹਰ ਮਸਲ ਨੂੰ ਫੰਕਸ਼ਨ ਲਈ ਚਾਹੀਦਾ। ਜਿਵੇਂ ਆਪਾਂ ਕਾਰ ਦੇ ਵਿੱਚ ਪੈਟਰੋਲ ਪਾਉਂਦੇ ਹਾਂ ਅਤੇ ਤੇਲ ਨਾਲ ਉਹ ਕਾਰ ਚੱਲਦੀ ਹੈ, ਉਸੇ ਤਰ੍ਹਾਂ ਮਸਲ ਜਿਹੜੇ ਨੇ ਬਾਡੀ ਦੇ, ਚਾਹੇ ਉਹ ਵਲੰਟਰੀ ਮਸਲਸ ਨੇ ਚਾਹੇ ਇਨਵਲੰਟਰੀ ਮਸਲਸ ਨੇ, ਜਿਵੇਂ ਹਾਰਟ ਮਸਲ ਹੈ, ਇੰਟੈਸਟਾਈਨਸ ਵੀ ਮਸਲ ਨੇ, ਫੂਡ ਨੂੰ ਚਰਨ ਕਰਦੀਆਂ ਨੇ, ਉਹ ਸਾਰੇ ਮਸਲਸ ਨੂੰ ਕੈਲਸ਼ੀਅਮ ਦੀ ਲੋੜ ਹੁੰਦੀ ਹੈ ਫੋਰ ਕੰਟਰੈਕਸ਼ਨ।
ਹੂੰ ਜੀ ਜੀ ਹੂੰ ਹੂੰ
ਤਾਂ ਕੈਲਸ਼ੀਅਮ ਨੂੰ ਉੱਥੇ ਪਹੁੰਚਾਉਣ ਵਾਲਾ ਵਿਟਾਮਿਨ ਡੀ ਹੈ।
ਹੂੰ
ਤਾਂ ਜੇ ਵਿਟਾਮਿਨ ਡੀ ਆਪਣੇ ਬਾਡੀ 'ਚ ਨਹੀਂ ਹੈਗਾ, ਤਾਂ ਕੈਲਸ਼ੀਅਮ ਦੀ ਡੈਫੀਸ਼ੀਐਂਸੀ ਕਰਕੇ ਸਾਰੇ ਬਾਡੀ ਦੇ ਜਿਹੜੇ ਫੰਕਸ਼ਨਸ ਨੇ ਉਹ ਅਫੈਕਟ ਹੁੰਦੇ ਨੇ, including heart rate, including digestion, muscle ਜਿਹੜੇ ਬਾਡੀ ਦੇ ਬਾਕੀ ਪੈਰੀਫਰਲ ਮਸਲਸ ਨੇ ਆਪਣੇ, ਉਹ ਸਾਰੇ ਇੱਦਾਂ ਫੀਲ ਹੁੰਦੇ ਰਹਿਣਗੇ ਕਿ ਥੋੜ੍ਹਾ ਕੰਮ ਕਰਕੇ ਥਕਾਵਟ ਹੋ ਗਈ ਜੀ, ਥੋੜ੍ਹਾ ਕੰਮ ਕਰਕੇ ਹੁਣ ਜੀਅ ਨਹੀਂ ਕਰਦਾ ਉੱਠਣ ਨੂੰ, ਹੈ ਨਾ।
ਹੂੰ
ਦਿਸ ਆਲ ਫਾਈਬਰੋਮਾਇਲਜੀਆ ਇਹਨੂੰ ਕਹਿੰਦੇ ਅਸੀਂ, ਉਹ ਸਾਰਾ ਇਹਦੀ ਡੈਫੀਸ਼ੀਐਂਸੀ ਕਰਕੇ ਹੋ ਜਾਂਦਾ। ਅਤੇ ਇੱਕ ਪੁਆਇੰਟ ਮੈਂ ਹੋਰ ਇੰਪੋਰਟੈਂਟ ਕਰਨਾ ਚਾਹੁੰਦਾ ਕਿ ਬਹੁਤ ਲੋਕਾਂ ਨੂੰ ਇੱਦਾਂ ਦੀ ਅਵੇਅਰਨੈਸ ਆ ਗਈ ਕਿ ਆਪਾਂ ਹਫ਼ਤੇ ਬਾਅਦ ਵਿਟਾਮਿਨ ਡੀ ਦੇ ਸ਼ੋਟਸ ਲੈ ਲਈਏ ਜਾਂ ਵਿਟਾਮਿਨ ਡੀ ਸਪਲੀਮੈਂਟ ਲੈ ਲਈਏ, ਬਟ ਉਹ ਇਹ ਨਹੀਂ ਅਵੇਅਰ ਹੈਗੇ ਕਿ ਜਿਹੜਾ ਵਿਟਾਮਿਨ ਡੀ ਆਪਾਂ ਲੈ ਰਹੇ ਹਾਂ ਉਹ ਇਨਐਕਟਿਵ ਫਾਰਮ ਹੈ।
ਜੀ ਜੀ ਹਾਂਜੀ ਹਾਂਜੀ ਹੂੰ ਜੀ ਠੀਕ ਹੈ ਜੀ।
ਉਹਨੂੰ ਐਕਟੀਵੇਟ ਕਰਨ ਲਈ ਸਭ ਤੋਂ ਇੰਪੋਰਟੈਂਟ ਹੈਗਾ ਕਿ ਆਪਾਂ ਸਨਲਾਈਟ ਐਕਸਪੋਜ਼ਰ ਲਈਏ।
ਹੂੰ ਹੁਣ ਸਨਲਾਈਟ ਵੀ ਇਹਦੇ ਵਿੱਚ ਸਵੇਰ ਸਵੇਰ ਹੀ ਸਨਲਾਈਟ ਦਾ ਇਫੈਕਟ ਹੁੰਦਾ ਨਾ, ਕਈ ਇਸ ਤਰ੍ਹਾਂ ਵੀ ਦੁਪਹਿਰੇ ਵੀ ਬੰਦਾ ਧੁੱਪ 'ਚ ਚੱਲ ਜਾਵੇ, ਕੁਝ ਇਸ ਤਰ੍ਹਾਂ ਦਾ ਨਹੀਂ ਵਿਟਾਮਿਨ ਡੀ ਮਿਲੇਗਾ?
ਜਿਹੜੀ ਉਹ ਹਾਂਜੀ, ਇਸ ਤਰ੍ਹਾਂ ਦੀ ਸਨਲਾਈਟ ਦੀ ਕੋਈ ਡਿਫਰੈਂਸੀਏਸ਼ਨ ਨਹੀਂ ਹੈਗੀ।
ਹੂੰ
ਦੁਪਹਿਰ ਵਾਲੀ ਧੁੱਪ ਦੇ ਵਿੱਚ ਯੂਵੀ ਰੇਸ ਦੀ ਜਿਹੜੀ ਹੁੰਦੀ ਹੈ ਉਹ ਇੰਟੋਲਰੇਬਲ ਹੋ ਜਾਂਦੀ ਕਈ ਵਾਰੀ।
ਹੂੰ
ਅਰਲੀ ਮਾਰਨਿੰਗ ਸਨਲਾਈਟ, ਜੇ ਹੁਣ ਸਨਲਾਈਟ ਕੋਈ ਪੁੱਛੇ ਤਾਂ ਕਿੱਦਾਂ ਲੈਣੀ ਹੈ ਅਤੇ ਕਿੰਨੀ ਲੈਣੀ ਹੈ, ਹੈ ਨਾ, ਤਾਂ ਉਹਦੇ 'ਚ ਮੈਂ ਤੁਹਾਨੂੰ ਸਪੈਸੀਫਾਈ ਕਰ ਦਿੰਦਾ ਕਿ ਪੈਂਤੀ ਤੋਂ ਚਾਲੀ ਮਿੰਟ ਦੀ ਸਨਲਾਈਟ ਅਰਲੀ ਮਾਰਨਿੰਗ ਵਾਲੀ ਬੈਟਰ ਮੰਨੀ ਜਾਂਦੀ ਹੈ।
ਹੂੰ
ਹਫ਼ਤੇ 'ਚ ਚਾਰ ਤੋਂ ਪੰਜ ਦਿਨ ਵੀ ਆਪਾਂ ਬੈਠਦੇ ਹਾਂ ਅਤੇ forty to fifty percent skin exposed ਹੋਣੀ ਚਾਹੀਦੀ ਹੈ, ਜਿਵੇਂ ਪਿੱਠ ਨੂੰ ਜਾਂ ਲੱਤਾਂ ਨੂੰ ਡਾਇਰੈਕਟ ਸਨਲਾਈਟ ਜਿਹੜੀ ਉਹ ਇੰਪੋਰਟੈਂਟ ਚਾਹੀਦੀ ਹੁੰਦੀ ਹੈ ਤਾਂ ਕਿ ਜਿਹੜਾ ਵਿਟਾਮਿਨ ਡੀ ਬਾਡੀ 'ਚ ਹੈਗਾ ਵੀ ਹੈ ਉਹ ਐਕਟੀਵੇਟ ਹੋ ਸਕੇ।
ਹੂੰ ਯਾਨੀ ਕਿ ਜੇ ਜਿਹੜੇ ਹੁਣ ਆਹ ਜੁਆਇੰਟ ਦੀ ਪ੍ਰੋਬਲਮ ਆ ਰਹੀ, ਇਹਦੇ 'ਚ ਵੱਡਾ ਰੋਲ ਵਿਟਾਮਿਨ ਡੀ ਦਾ ਵੀ ਹੈਗਾ ਆ।
ਹੂੰ ਵਿਟਾਮਿਨ ਡੀ ਇੰਪੋਰਟੈਂਟ ਹੈਗਾ ਕਿਉਂਕਿ ਵਿਟਾਮਿਨ ਡੀ ਆਪਾਂ ਨੂੰ ਕੈਲਸ਼ੀਅਮ ਦੀ ਮੈਟਾਬੋਲਿਜ਼ਮ ਲਈ ਸਭ ਤੋਂ ਇੰਪੋਰਟੈਂਟ ਰੋਲ ਵਿਟਾਮਿਨ ਡੀ ਦਾ ਉਹਦੇ 'ਚ।
ਹੂੰ ਜੀ। ਹੁਣ ਡਾਕਟਰ ਸਾਹਿਬ, ਇੱਕ ਗੱਲ ਇਹ ਵੀ ਸਾਹਮਣੇ ਆਉਂਦੀ ਕਿ ਯੰਗਸਟਰ ਬਹੁਤ ਆਪਣੇ ਆਪ ਨੂੰ ਤੰਦਰੁਸਤ ਰੱਖਦੇ ਨੇ, ਫਿਟਨੈਸ ਫਰੀਕ ਬਣੇ ਹੋਏ ਨੇ ਔਰ ਜਿਮ ਦੇ ਵਿੱਚ ਵੀ ਘੰਟੇ ਮਿਹਨਤ ਲਗਾਉਂਦੇ ਨੇ, ਪਰ ਉਹ ਜਦੋਂ ਵਰਕਆਊਟ ਕਰਕੇ ਆਉਂਦੇ ਨੇ ਰਾਤ ਨੂੰ ਮਤਲਬ ਸੌਂਦੇ ਨੇ ਤੇ ਸਵੇਰੇ ਮਤਲਬ ਕਿਤੇ ਨਾ ਅਕੜਨ ਜਾਂ ਡਿਸਕ ਪੇਨ ਜਾਂ ਕੁਝ ਇਸ ਤਰ੍ਹਾਂ ਦਾ ਹੋ ਜਾਂਦਾ। ਇਨੀਸ਼ੀਅਲੀ ਕਿਹੜੇ ਸਟੈਪ ਚੁੱਕਣੇ ਚਾਹੀਦੇ ਨੇ ਜਿਹਦੇ ਨਾਲ ਇਸ ਤਰ੍ਹਾਂ ਦੀ ਕੰਡੀਸ਼ਨ ਤੋਂ ਬਚਿਆ ਜਾ ਸਕੇ ਤੇ ਕਿਸ ਤਰੀਕੇ ਦੇ ਨਾਲ ਉਹ ਮਤਲਬ ਅੱਗੇ ਦੀ ਜਿਹੜੀ ਹੈ ਪ੍ਰੋਸੀਜਰ ਕਰ ਸਕਦੇ ਨੇ?
ਦੇਖੋ, ਬੋਨ ਹੈਲਥ ਜਿਹੜੀ ਹੈ, ਬੋਨ ਅਤੇ ਮਸਲ ਹੈਲਥ ਜਿਹੜੀ ਹੈ, ਉਹ ਉਹਦੀ ਗਰੋਥ ਬੱਚੇ ਦੇ ਜਨਮ ਤੋਂ ਹੀ ਸ਼ੁਰੂ ਹੋ ਜਾਂਦੀ ਹੈ, ਹੈ ਨਾ।
ਹੂੰ
ਬਰਥ ਤੋਂ ਹੀ ਬੱਚੇ ਨੂੰ ਆਪਾਂ ਗੁੱਡ ਹੈਲਥ ਲਈ ਪ੍ਰਮੋਟ ਕਰਨਾ, ਉਹਦੇ ਲਈ ਇੰਪੋਰਟੈਂਟ ਪਾਰਟ ਮੈਂ ਤੁਹਾਨੂੰ ਦੁਬਾਰਾ ਦੱਸ ਰਿਹਾ ਕਿ average balanced healthy diet important ਹੈ।
ਹੂੰ ਹੂੰ
ਐਕਸੈਸ ਹਰ ਚੀਜ਼ ਦਾ ਮਾੜਾ, ਜੇ ਕੋਈ ਕਹਿੰਦਾ ਵੀ ਪ੍ਰੋਟੀਨ ਹੀ ਖਾਣਾ ਇਕੱਲਾ ਤਾਂ ਉਹ ਵੀ ਮਾੜਾ, ਕੋਈ ਆਪਾਂ ਕਹਿੰਦੇ ਵੀ ਸਪਲੀਮੈਂਟ ਹੀ ਲਈ ਜਾਣੇ ਆ, ਉਹ ਵੀ ਗਲਤ ਹੈ।
ਜੀ ਹੂੰ ਮਾੜਾ। ਹੂੰ ਹੂੰ
ਐਵਰੇਜ ਹੈਲਦੀ ਬੈਲੈਂਸਡ ਡਾਇਟ, ਜਿੰਨਾ ਵੀ ਔਰਗੈਨਿਕ ਪਾਰਟ ਖਾ ਸਕਦੇ ਹਾਂ ਆਪਾਂ, ਬਾਇਓ ਇੰਜੀਨੀਅਰਡ ਫੂਡ ਅਤੇ ਜਿਹੜਾ ਆਪਣਾ ਮੋਡੀਫਾਈਡ ਸੀਡਸ ਨੇ ਜਿਹੜੀਆਂ, ਉਹਨਾਂ ਨੂੰ ਅਵੋਇਡ ਕਰ ਸਕੀਏ, ਹੈ ਨਾ।
ਹੂੰ ਰੀਅਲ ਫੂਡ। ਹੂੰ ਹੂੰ
ਅਤੇ ਐਕਸਰਸਾਈਜ਼ ਜਿੰਨੀ ਵੀ ਅਰਲੀਐਸਟ ਅੱਛੀ ਗੁੱਡ ਹੈਲਦੀ ਨੈਚੁਰਲ ਐਕਸਰਸਾਈਜ਼, ਹੈ ਨਾ, rather than just lifting weight or just going to a gym, ਵੀ ਆਪਾਂ ਅੱਧਾ ਘੰਟਾ ਜਿੰਮ ਲਾ ਕੇ ਆ ਗਏ ਹਾਂ ਅਤੇ ਉਹ ਬਹੁਤ ਸਫੀਸ਼ੀਐਂਟ ਹੋ ਗਿਆ।
ਹੂੰ ਹੂੰ
ਮੈਂ ਮੰਨਦਾ ਕਿ ਨੈਚੁਰਲ ਜਿਹੜੀ ਬਾਡੀ ਹੈ, ਨੈਚੁਰਲ ਪ੍ਰੋਸੈਸ 'ਚ ਉਹਨੂੰ ਪਾ ਕੇ ਰੱਖਾਂਗੇ ਤਾਂ ਅੱਛਾ ਰਹੇਗਾ।
ਸਟਾਰਟਿੰਗ ਫੇਜ਼ ਦੇ ਵਿੱਚ ਕਿਸੇ ਦੇ ਬੈਕ ਪੇਨ ਹੋ ਜਾਵੇ ਤਾਂ ਉਹ ਕੀ ਕਰੇ ਘਰੇ ਬੈਠਾ ਹੀ? ਕਈ ਵਾਰੀ ਡਾਕਟਰ ਤੱਕ ਪਹੁੰਚ ਨਹੀਂ ਹੁੰਦੀ, ਕਿਉਂਕਿ ਡਾਕਟਰ ਨੇ ਵੀ ਮਾਰਨਿੰਗ ਮਿਲਣਾ ਹੁੰਦਾ ਹੈ, ਅਤੇ ਸਟਾਰਟਿੰਗ ਦੇ ਵਿੱਚ ਉਹਨੂੰ ਮਤਲਬ ਜਿਹਨਾਂ ਰਿਲੀਫ ਮਿਲੇ ਜਾਂ ਆਰਾਮ ਮਿਲ ਜਾਵੇ ਤਾਂ ਆਪਣੇ ਘਰ ਦੇ ਵਿੱਚ ਬੈਠੇ ਹੀ, ਘਰ ਦੇ ਵਿੱਚ ਹੀ ਉਹ ਟਰੀਟਮੈਂਟ ਕਰ ਲਵੇ।
ਬੈਕ ਪੇਨ ਅਤੇ ਨੈਕ ਪੇਨ ਮੇਰੇ ਐਕਸਪੀਰੀਅੰਸ ਦੇ ਹਿਸਾਬ ਨਾਲ all they always start with the bad posture.
ਜੀ, ਠੀਕ ਹੈ ਜੀ।
ਗਰਦਨ ਦੀ ਪੇਨ ਜਿਹੜੀ ਸ਼ੁਰੂ ਹੁੰਦੀ ਹੈ ਜਾਂ ਬੈਕ ਪੇਨ ਸ਼ੁਰੂ ਹੁੰਦੀ ਹੈ, ਉਹ ਹਮੇਸ਼ਾ ਹੀ ਗਲਤ ਪੋਸਚਰ ਤੋਂ ਹੁੰਦੀ ਹੈ।
ਹੂੰ
ਜਿਨ੍ਹਾਂ ਦੀ ਸਿਟਿੰਗ ਜੋਬ ਆ ਜਾਂ ਬੱਚੇ ਪੜ੍ਹਾਈ ਕਰਦੇ ਨੇ, ਗਲਤ ਪੋਸਚਰ 'ਚ ਗਰਦਨ ਅੱਗੇ ਕਰਕੇ ਝੁਕਾ ਕੇ ਪੜ੍ਹਦੇ ਨੇ ਜਾਂ ਇੱਦਾਂ ਕਰਕੇ ਆਪਾਂ ਟੇਢੇ ਹੋ ਕੇ ਲੇਟੇ ਰਹਿੰਦੇ ਹਾਂ, ਤਾਂ ਉਹ ਹੀ ਜਿਹੜੀ ਆ ਸ਼ੁਰੂਆਤ ਹੁੰਦੀ ਹੈ।
ਹੂੰ ਰਿਲੈਕਸ। ਹੂੰ ਹੂੰ
ਤੋ ਮਸਲ ਟੋਨ ਠੀਕ ਰਹੇਗੀ, ਪੋਸਚਰ ਠੀਕ ਰੱਖਾਂਗੇ ਤਾਂ ਇੱਦਾਂ ਦੀ ਪ੍ਰੋਬਲਮਸ ਆਉਣਗੀਆਂ ਹੀ ਨਹੀਂ।
ਹੂੰ
ਅਤੇ ਜੇ ਸ਼ੁਰੂ ਹੋ ਜਾਂਦੀਆਂ ਨੇ ਤਾਂ ਸਭ ਤੋਂ ਪਹਿਲਾਂ ਕੋਸ਼ਿਸ਼ ਕਰੋ ਕਿ ਉਸ ਬਾਡੀ ਪਾਰਟ ਨੂੰ ਰੈਸਟ ਦਿਓ ਜਿੱਥੇ ਇਨਫਲੇਮੇਸ਼ਨ ਹੈਗੀ ਹੈ।
ਹੂੰ
ਕੁਛ ਹਲਕੇ ਪੇਨ ਕਿਲਰ ਜਾਂ ਮਸਲ ਰਿਲੈਕਸੈਂਟ ਲੈ ਕੇ, ਲੋਕਲ ਸੇਕ ਕਰਕੇ, ਜੈਲ ਲਗਾ ਕੇ ਆਪਣਾ ਪੋਸਚਰ ਠੀਕ ਕਰੋ, ਠੀਕ ਹੈ।
ਹੂੰ ਹੂੰ
ਨੈਕ ਦਾ ਵੀ, ਬੈਕ ਦਾ ਵੀ। ਕੋਈ ਸਕਰੀਨ ਯੂਜ਼ ਕਰਦੇ ਹਾਂ ਤਾਂ ਤੁਹਾਡੇ ਆਈ ਲੈਵਲ 'ਤੇ ਆ ਜਾਵੇ, ਹੈ ਨਾ, ਐਲਬੋ ਲੈਵਲ 'ਤੇ ਕੀਬੋਰਡ ਹੋਵੇ, ਤਾਂ ਕਿ ਬਾਡੀ ਦਾ ਜਿਹੜਾ ਸਟਰਕਚਰ ਹੈ ਬੇਸਿਕਲੀ ਨਾਰਮਲ ਨੈਚੁਰਲ ਪੋਸਚਰ ਰਹੇ।
ਜੀ।
ਉਹ ਕਰ ਠੀਕ ਕਰ ਲਓਗੇ, ਹਲਕਾ ਜੈਲ ਲਾ ਕੇ ਅਤੇ ਸੇਕ ਕਰ ਲਓਗੇ, ਦੋ ਚਾਰ ਦਿਨਾਂ 'ਚ ਪੇਨ, ਸਵੈਲਿੰਗ, ਸਪਾਜ਼ਮ ਘੱਟ ਜਾਂਦਾ, ਤਾਂ ਫਿਰ ਉਹਦੀਆਂ ਐਕਸਰਸਾਈਜ਼ ਸ਼ੁਰੂ ਕਰ ਲਓ।
ਡਾਕਟਰ ਸਾਹਿਬ, ਸਰਦੀਆਂ ਦੇ ਮੌਸਮ ਨੂੰ ਲੈ ਕੇ ਕੁਝ ਖਾਸ ਐਡਵਾਈਸ ਜੋ ਦੇਣਾ ਚਾਹੋਗੇ ਤੁਸੀਂ ਲੋਕਾਂ ਨੂੰ?
ਐਡਵਾਈਸ ਮੇਰੀ ਸਿੰਪਲ ਹੈ, eat healthy and live healthy.
ਹੂੰ ਠੀਕ ਹੈ। ਸੋ ਇਹ ਸਨ ਡਾਕਟਰ ਸਾਹਿਬ, ਜਿਨ੍ਹਾਂ ਨੇ ਆਪਣਾ ਤਜਰਬਾ ਸਾਡੇ ਨਾਲ ਸਾਂਝਾ ਕੀਤਾ ਕਿ ਕਿਸ ਤਰੀਕੇ ਦੇ ਨਾਲ ਸਰਦੀਆਂ ਦੇ ਵਿੱਚ ਆਪਦੀ ਸਾਂਭ ਸੰਭਾਲ ਕਰਨੀ ਹੈ ਤੇ ਜਿਹੜੇ ਜੁਆਇੰਟ ਹੈਲਥ ਨੇ ਉਹਨਾਂ ਨੂੰ ਕਿਸ ਤਰ੍ਹਾਂ ਠੀਕ ਰੱਖਣਾ ਆ। ਜੁੜੇ ਰਹੋ Jan Hetaishi ਦੇ ਨਾਲ।